ਸਤਿ ਸ੍ਰੀ ਅਕਾਲ, ਅਸਲਾਮ ਵਾਲੇਕਮ ਜੀ। ਮੈਂ ਅੱਜ ਮੌਜੂਦ ਹਾਂ ਜੀ ਗੁਰੂ ਕੀ ਨਗਰੀ, ਇਤਿਹਾਸਕ ਸ਼ਹਿਰ ਸ਼੍ਰੀ ਹਰਗੋਬਿੰਦਪੁਰ ਸਾਹਿਬ, ਜ਼ਿਲ੍ਹਾ ਗੁਰਦਾਸਪੁਰ। ਤੇ ਇਹ ਸ਼ਹਿਰ ਬਟਾਲੇ ਤੋਂ ਲਹਿੰਦੇ ਬਿਲਕੁਲ ਬਿਆਸ ਦਰਿਆ ਦੇ ਕੰਢੇ ਇੱਕ ਉੱਚੇ ਢਾਏ ਤੇ ਵਸਿਆ ਹੋਇਆ ਹੈ। ਇਸ ਸ਼ਹਿਰ ਦਾ ਪੁਰਾਣਾ ਨਾਂ ਮੁਗਲ ਕਾਲ ਵੇਲੇ ਰਹੀਲਾ ਸ਼ਹਿਰ ਹੁੰਦਾ ਸੀ। ਸ੍ਰੀ ਗੁਰੂ ਹਰਗੋਬਿੰਦ ਜੀ ਪਾਤਸ਼ਾਹੀ ਛੇਵੀਂ ਨੇ ਸੋਲਾਂ ਸੌ ਚੌਂਤੀ ਈਸਵੀ ਦੇ ਲਗਭਗ ਸ਼ਹਿਰ ਨੂੰ ਫਤਿਹ ਕੀਤਾ ਤੇ ਇੱਥੇ ਯਾਦਗਾਰ ਵਜੋਂ ਬਣਾਈ ਇੱਕ ਮਸਜਿਦ। ਇਹ ਸਾਹਮਣੇ ਮਸਜਿਦ ਤੇ ਇਹ ਦਰਵਾਜ਼ਾ। ਜੇਕਰ ਗੁਰੂ ਜੀ ਨੇ ਇੱਥੇ ਹਿੰਦੂ ਸਿੱਖਾਂ ਲਈ ਮੰਦਰ ਤੇ ਧਰਮਸ਼ਾਲਾ ਬਣਵਾਈਆਂ, ਤਾਂ ਮੁਸਲਮਾਨ ਭਾਈਚਾਰੇ ਲਈ ਬਣਵਾਈ ਇੱਕ ਮਸਜਿਦ। ਇਹ ਕੁਛ ਲਿਖਿਆ ਨਜ਼ਰ ਆ ਰਿਹਾ ਹੈ, ਨੀਲੇ ਰੰਗ ਦਾ ਮਿਟ ਚੁੱਕਿਆ ਹੈ। ਤੇ ਇਹ ਹੈ ਜੀ ਇਤਿਹਾਸਕ ਮਸਜਿਦ, ਕਿਉਂਕਿ ਗੁਰੂ ਜੀ ਦੁਆਰਾ ਇਹ ਬਣਵਾਈ ਗਈ ਸੀ ਤੇ ਇਹਦਾ ਨਾਂ ਪੈ ਗਿਆ ਗੁਰੂ ਕੀ ਮਸੀਤ। ਯੂਨੈਸਕੋ ਦੁਆਰਾ ਇਸ ਮਸਜਿਦ ਨੂੰ ਇੱਕ ਇਤਿਹਾਸਕ ਮਸਜਿਦ ਵਜੋਂ ਮਾਨਤਾ ਮਿਲੀ ਹੋਈ ਹੈ ਤੇ ਬਹੁਤ ਹੀ ਸੋਹਣੀ ਮਸਜਿਦ, ਤਿੰਨ ਗੁੰਬਦ ਹਨ ਵੱਡੇ ਵੱਡੇ ਤੇ ਬਿਲਕੁਲ ਉਹੀ ਢਾਂਚਾ, ਚਾਰ ਸੌ ਸਾਲ ਪੁਰਾਣਾ ਢਾਂਚਾ, ਲਗਭਗ ਸੋਲਾਂ ਸੌ ਚੌਂਤੀ ਪੈਂਤੀ ਵਿੱਚ ਇਹ ਮਸਜਿਦ ਬਣ ਕੇ ਤਿਆਰ ਹੋਈ ਸੀ। ਤੇ ਅੱਜ ਤੁਹਾਨੂੰ ਇਸ ਦੇ ਕਰਾਵਾਂਗੇ ਦਰਸ਼ਨ। ਵੰਡ ਉੱਨੀ ਸੌ ਸੰਤਾਲੀ ਵੇਲੇ ਤੱਕ ਇਹ ਮਸਜਿਦ ਮੁਸਲਮਾਨ ਭਾਈਚਾਰੇ ਕੋਲ ਰਹੀ। ਵੰਡ ਤੋਂ ਬਾਅਦ ਮੁਸਲਮਾਨ ਭਾਈਚਾਰਾ ਲਹਿੰਦੇ ਪੰਜਾਬ ਪਾਕਿਸਤਾਨ ਚਲ ਗਿਆ ਤੇ ਇਹ ਮਸਜਿਦ ਹੋ ਗਈ ਲਾਵਾਰਸ। ਅੱਜ ਕੱਲ੍ਹ ਇਸ ਮਸਜਿਦ ਦੀ ਦੇਖਭਾਲ ਤੇ ਰੱਖਿਆ ਇੱਕ ਨਿਹੰਗ ਜਥੇਬੰਦੀ ਕਰ ਰਹੀ ਹੈ। ਤੇ ਆਓ ਕਰਦੇ ਹਾਂ ਇਸ ਹਿਸਟੋਰੀਕਲ ਮਸਜਿਦ ਦੇ ਅੰਦਰੋਂ ਦਰਸ਼ਨ। ਛੋਟੀਆਂ ਇੱਟਾਂ ਦੀ ਬਣੀ ਹੋਈ ਮਸਜਿਦ ਹੈ, ਬਹੁਤ ਹੀ ਪੁਰਾਣੀ ਮਸਜਿਦ, ਇਤਿਹਾਸਕ ਮਸਜਿਦ ਜਿਹਦੇ ਤੁਸੀਂ ਅੱਜ ਦਰਸ਼ਨ ਕਰ ਰਹੇ ਹੋ। ਵਾਹ ਜੀ ਵਾਹ। ਸ਼੍ਰੀ ਗੁਰੂ ਗ੍ਰੰਥ ਸਾਹਿਬ ਇੱਥੇ ਸੁਸ਼ੋਭਿਤ ਹਨ। ਨਿਹੰਗ ਜਥੇਬੰਦੀ ਵੱਲੋਂ ਇੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤਾ ਗਿਆ ਸੀ। ਤੇ ਇਹ ਕੁਛ ਲਿਖਿਆ ਨਜ਼ਰ ਆ ਰਿਹਾ ਹੈ ਪੁਰਾਣਾ। ਇਹ ਦੇਖੋ ਉਰਦੂ ਵਿੱਚ ਇਹ ਕੀ ਲਿਖਿਆ ਹੋਏਗਾ। ਤੇ ਛੱਤ ਉੱਤੇ ਉਹੀ ਪੁਰਾਣੀ ਚਿੱਤਰਕਾਰੀ ਕਿਤੇ ਕਿਤੇ ਨਜ਼ਰ ਆ ਰਹੀ ਹੈ ਤੇ ਇਹ ਖਿੜਕੀਆਂ ਉਹੀ ਪੁਰਾਣੀਆਂ। ਇਹ ਸ਼ਾਇਦ ਮਹਿਰਾਬ ਹੈ, ਮਹਿਰਾਬ ਇੱਧਰ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਹਨ। ਇਹ ਹੈ ਮਹਿਰਾਬ ਜਿੱਥੇ ਤਸਵੀਰ ਗੁਰੂ ਨਾਨਕ ਦੇਵ ਜੀ ਲੱਗੀ ਹੋਈ ਹੈ। ਤੇ ਇਹ ਵੀ ਦਰਵਾਜ਼ਾ ਪੁਰਾਣਾ ਹੀ ਹੈ।
ਤੇ ਇਹ ਦੇਖੋ ਜੀ ਛੱਤ, ਬਹੁਤ ਹੀ ਪੁਰਾਣੀ ਮਸਜਿਦ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਗੁਰੂ ਕੀ ਮਸੀਤ, ਕਸਬਾ ਸ਼੍ਰੀ ਹਰਗੋਬਿੰਦਪੁਰ ਸਾਹਿਬ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਤੇ ਇਹ ਹੋਈ ਪੁਰਾਣੀ ਲੱਕੜ ਦੀ ਖਿੜਕੀ ਤੇ ਇਹ ਦੇਖੋ ਡਾਟਾ ਉਹਦੀਆਂ, ਬੜੀ ਹੀ ਮਜ਼ਬੂਤ ਇਹ ਮਸਜਿਦ ਬਣੀ ਹੋਈ ਹੈ। ਵੰਡ ਤੋਂ ਬਾਅਦ ਕਈ ਵਰ੍ਹੇ ਤੱਕ ਇਹ ਲਵਾਰਸ ਰਹੀ। ਇੱਕ ਨਿਹੰਗ ਜਥੇਬੰਦੀ ਦੁਆਰਾ ਦੀ ਮਹੱਤਤਾ ਨੂੰ ਜਾਣਦੇ ਹੋਇਆਂ ਇਸ ਦੀ ਮੁੜ ਮੁਰੰਮਤ ਕਰਵਾਈ ਗਈ ਤੇ ਇੱਥੇ ਪ੍ਰਕਾਸ਼ ਕੀਤਾ ਗਿਆ ਸ੍ਰੀ ਗੁਰੂ ਗ੍ਰੰਥ ਸਾਹਿਬ, ਕਿਉਂਕਿ ਇੱਥੇ ਮੁਸਲਮਾਨ ਭਾਈਚਾਰਾ ਆਸੇ-ਪਾਸੇ ਨਹੀਂ ਸੀ ਤੇ ਇਸ ਦੀ ਸੇਵਾ ਸੰਭਾਲ ਨਿਹੰਗ ਜਥੇਬੰਦੀ ਕਰ ਰਹੀ ਹੈ। ਤੇ ਆਓ ਪੁੱਛਾਂਗੇ ਇਸ ਗੁਰੂ ਕੀ ਮਸੀਤ ਦਾ ਇਤਿਹਾਸ ਇੱਥੋਂ ਦੇ ਮੁੱਖ ਸੇਵਾਦਾਰ ਜੀ ਕੋਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ
ਅੱਜ ਬਾਬਾ ਜੀ, ਇਹ ਗੁਰੂ ਕੀ ਮਸੀਤ ਸ਼੍ਰੀ ਹਰਗੋਬਿੰਦਪੁਰ ਸਾਹਿਬ, ਇਹਦਾ ਕੀ ਇਤਿਹਾਸ ਹੈ ਜੀ?
ਜੀ। ਇਹ ਇਤਿਹਾਸ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਣਵਾਈ ਔਰ ਗੁਰੂ ਨਾਨਕ ਸਾਹਿਬ ਜੀ ਦਾ ਜੋ ਸੰਦੇਸ਼ ਸੀ, ਉਸ ਸੰਦੇਸ਼ ਨੂੰ ਸੰਪੂਰਨਤਾ ਦੇਣ ਵਾਸਤੇ ਗੁਰੂ ਸਾਹਿਬ ਜੀ ਨੇ ਮਸਜਿਦ ਬਣਾਈ, ਕਿਉਂਕਿ ਗੁਰੂ ਸਾਹਿਬ ਜੀ ਦਾ, ਗੁਰੂ ਨਾਨਕ ਸਾਹਿਬ ਜੀ ਦਾ ਸੰਦੇਸ਼ ਸੀ ਸਭਨਾ ਜੀਆਂ ਕਾ ਇੱਕ ਦਾਤਾ,
ਜੀ। ਹਾਂਜੀ, ਸਾਂਝੀਵਾਲਤਾ, ਹਾਂਜੀ,
ਸੋ ਮੈਂ ਵਿਸਰ ਨਾ ਜਾਈ,
ਠੀਕ ਹੈ,
ਸਭੇ ਏਕ ਪਿਤਾ। ਗੁਰੂ ਹਰਗੋਬਿੰਦ ਸਾਹਿਬ ਦੇ ਗੁਰਦੇਵ ਪਿਤਾ ਦਾ ਸੰਦੇਸ਼ ਆ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਇਹਨਾਂ ਗੱਲਾਂ ਵੱਲ ਬਹੁਤੇ ਨਾ ਜਾਂਦਾ ਹੋਇਆ ਗੁਰਬਾਣੀ ਸਾਂਝੀਵਾਲਤਾ ਦਾ ਹੀ ਪ੍ਰਤੀਕ ਵਾ। ਇੱਕ ਪਲੇਟਫਾਰਮ ਤੇ ਮਨੁੱਖਤਾ ਨੂੰ ਖੜੀ ਕਰਦੀ ਤੇ ਇਹ ਕਰਦੀ ਆ ਗੁਰਬਾਣੀ ਸਿਰਫ। ਸਭ ਤੋਂ ਵੱਡਾ ਸਤਿਗੁਰ ਨਾਨਕ ਇਸੇ ਕਰਕੇ ਹੀ ਆ ਵੀ ਉਹਨੇ ਸਿੱਖ ਗੁਰੂ, ਗੁਰੂ ਸਿੱਖ, ਗੁਰ ਏਕੋ ਉਪਦੇਸ਼ ਚਲਾਏ।
ਜੀ।
ਇਸ ਗੱਲ ਦੀ ਸੰਪੂਰਨਤਾ ਫਿਰ ਦਸਵੇਂ ਪਾਤਸ਼ਾਹ ਜੀ ਨੇ ਦਸਵੇਂ ਪਾਤਸ਼ਾਹ ਜੀ ਨੇ ਜਦੋਂ ਅੰਮ੍ਰਿਤ ਛਕਿਆ ਉਦੋਂ ਖਾਲਸੇ ਨੂੰ ਕਿਹਾ, ਗੁਰੂ ਖਾਲਸਾ ਗੁਰੂ, ਗੁਰੂ ਖਾਲਸਾ ਕਰੋ ਮੈਂ ਅਬ, ਜੈਸੇ ਗੁਰੂ ਨਾਨਕ ਅੰਗਦ ਕੋ ਕੀਨਿਓ, ਸੰਕ ਨ ਕੀਜੈ ਸਾਵਧਾਨ ਹੋਏ ਦੀਜੈ, ਅਬ ਮੋਹਿ ਅੰਮ੍ਰਿਤ ਛਕਾਵੋ ਜੈਸੇ ਤੁਮ ਲੀਨਿਓ। ਇਸੇ ਗੱਲ ਦੀ ਸੰਪੂਰਨਤਾ ਕਰਨ ਵਾਸਤੇ ਦਸਵੇਂ ਪਾਤਸ਼ਾਹ ਜੀ ਚਮਕੌਰ ਦੀ ਗੜ੍ਹੀ ਚੋਂ ਨਿਕਲ ਸਕਦੇ ਤੇ ਮਾਛੀਵਾੜੇ ਤੋਂ ਉੱਥੋਂ ਵੀ ਨਿਕਲ ਸਕਦੇ, ਜਦੋਂ ਕਿ ਉੱਚ ਦੇ ਪੀਰ ਬਣੇ ਆ।
ਜੀ।
ਦੋ ਮੁਸਲਮਾਨ ਲਏ, ਦੋ ਸਿੱਖ ਲਏ। ਜਦੋਂ ਗੁਰੂ ਨਾਨਕ ਸਾਹਿਬ ਜੀ ਪਹਿਲੋਂ ਤੁਰੇ ਆ, ਉਹਨਾਂ ਨੇ ਵੀ ਪਹਿਲੋਂ ਇੱਕ ਮੁਸਲਮਾਨ ਲਿਆ, ਇੱਕ ਸਿੱਖ ਲਿਆ। ਇਹ ਸਾਰੀ ਗੱਲ ਦੀ ਸੰਪੂਰਨਤਾ ਕਰਨ ਵਾਸਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਥੇ ਜਦੋਂ ਚਰਨ ਪਾਏ, ਮੰਜੀ ਸਾਹਿਬ ਗੁਰਦੁਆਰਾ ਵਾ, ਇਹ ਥਾਂ ਜਿਹੜੀ ਆ ਭਗਵਾਨ ਦਾਸ ਘਰੜ ਖੱਤਰੀ ਦਾ ਘਰ ਸੀ। ਇੱਥੋਂ ਜਦੋਂ ਇਹਨੂੰ ਪਤਾ ਲੱਗਾ ਗੁਰੂ ਸਾਹਿਬ ਜੀ ਦੇ ਆਉਣ ਦਾ, ਚੰਦੂ ਦਾ ਰਿਸ਼ਤੇਦਾਰ ਸੀ ਤੇ ਗੁਰੂ ਸਾਹਿਬ ਨੂੰ ਮਨ੍ਹਾ ਕੀਤਾ ਇੱਥੇ ਖਲੋਣ ਤੋਂ। ਇਹਦੇ ਇੱਥੋਂ ਇਹਨਾਂ ਕਿਹਾ ਵੀ ਹੁਣੇ ਤੂੰ ਚੱਲ ਲੱਗ ਜਾ, ਇੱਥੇ ਤੂੰ ਖਲੋ ਸਟੇ ਨਹੀਂ ਕਰ ਸਕਦਾ।
ਹੂੰ।
ਇਹ ਗੱਲ ਜਦੋਂ ਸੰਪੂਰਨਤਾ ਹੁੰਦੀ ਨਾ ਰਹੀ, ਗੁਰੂ ਹਰਗੋਬਿੰਦ ਸਾਹਿਬ ਨੇ ਆਖਿਆ ਅਸੀਂ ਇੱਥੇ ਚਾਰ ਦਿਨ ਕੱਟਣਾ ਵਾ, ਬਾਅਦ ਵਿੱਚ ਅਸੀਂ ਚਲੇ ਜਾਣਾ ਵਾ ਤੇ ਅਸੀਂ ਤੇਰੇ ਕੋਲ ਜ਼ਮੀਨ ਮੱਲਣੀ। ਉਹਨੇ ਆਖਿਆ ਸ਼ੀਘਰ ਹੀ ਇੱਥੋਂ ਚੱਲ ਲੱਗ ਜਾ, ਮੈਂ ਇੱਥੇ ਤੈਨੂੰ ਖਲੋਣ ਨਹੀਂ ਦੇਣਾ। ਚਲੋ ਕਹਿ ਕੇ ਆ ਗਿਆ। ਅਗਲੇ ਦਿਨ ਗੁਰੂ ਹਰਗੋਬਿੰਦ ਸਾਹਿਬ ਨੇ ਨਗਰ ਦਾ ਨਿਰਮਾਣ ਰੱਖ ਕਰਨਾ ਸ਼ੁਰੂ ਕਰ ਦਿੱਤਾ, ਨੀਂਹ ਪੱਥਰ ਰੱਖ ਦਿੱਤਾ। ਜਦੋਂ ਇਹਨੂੰ ਪਤਾ ਲੱਗਾ, ਇਹ ਹੋਰ ਅਗਲੇ ਦਿਨ ਲਾਲ ਪੀਲਾ ਹੋਇਆ, ਬਹੁਤ ਲਾਲ ਪੀਲਾ ਹੋਇਆ। ਗੁਰੂ ਹਰਗੋਬਿੰਦ ਸਾਹਿਬ ਨੂੰ ਬਹੁਤ ਗਾਲਾਂ ਦਿੱਤੀਆਂ। ਗੁਰੂ ਸਾਹਿਬ ਜੀ ਗੁਪਤ ਰਹੇ। ਗਾਲਾਂ ਤੋਂ ਬਾਅਦ ਫਿਰ ਗੁਰੂ ਨਾਨਕ ਸਾਹਿਬ ਜੀ ਦੇ ਘਰ ਨੂੰ ਜਦੋਂ ਕੋਸਣ ਲੱਗਾ, ਗੁਰੂ ਨਾਨਕ ਸਾਹਿਬ ਦੇ ਘਰ ਦੀ ਜਦੋਂ ਨਿੰਦਿਆ ਕਰਨ ਲੱਗਾ, ਫਿਰ ਗੁਰੂ ਨਾਨਕ ਗੁਰੂ ਹਰਗੋਬਿੰਦ ਸਾਹਿਬ ਨੇ ਆਖਿਆ ਮਾਰੋ ਇਸੇ ਨਾ ਦੇਰ ਲਗਾਏ, ਇਹ ਸੁਣ ਸਿੱਖ ਉੱਠ ਬਹੁਤ ਆਏ, ਬਹੁ ਪਨਹੀ ਸਿਰ ਪਰ ਪਰੀ, ਕਿਰਾ ਭੂਮ ਮੁਰਛਾਏ, ਲਾਤ ਮੁਸ਼ਟ ਕਰ ਮਾਰਿਓ, ਮਨ ਮੈਂ ਹਰਖ ਧਰਾਏ। ਉਹਨੂੰ ਫੇਰ ਜਦੋਂ ਜ਼ਿਆਦਾ ਮੰਦਾ ਬੋਲਿਆ, ਗੁਰੂ ਘਰ ਦੀ ਨਿੰਦਿਆ ਕੀਤੀ ਤੇ ਰਹਿਤਨਾਮਾ ਕਹਿੰਦਾ, ਗੁਰ ਕੀ ਨਿੰਦਾ ਸੁਣੇ ਜੋ ਕਾਨ, ਭੇਟਤ ਸੰਗ ਕਰੋ ਕਿਰਪਾਨ। ਇਸ ਗੱਲ ਦੀ ਸੰਪੂਰਨਤਾ ਕਰਦੇ ਹੋਏ ਗੁਰੂ ਨਾਨਕ ਗੁਰੂ ਹਰਗੋਬਿੰਦ ਸਾਹਿਬ ਨੇ ਉਹਨੂੰ ਮਾਰ ਦਿੱਤਾ, ਸਿੱਖਾਂ ਨੇ ਮਾਰਿਆ। ਤੇ ਬਾਅਦ ਦੇ ਵਿੱਚ ਉਹਦਾ ਭਗਵਾਨ ਦਾਸ ਦਾ ਮੁੰਡਾ, ਉਹ ਜਦੋਂ ਉਹਨੂੰ ਪਤਾ ਲੱਗਾ, ਉਹ ਜਾ ਕੇ ਫੌਜ ਚਾੜ੍ਹ ਕੇ ਲਿਆਇਆ। ਉਹ ਤੇ ਚੰਦੂ ਦਾ ਮੁੰਡਾ, ਭਗਵਾਨ ਦਾਸ ਦਾ ਮੁੰਡਾ ਰਤਨ ਚੰਦ, ਚੰਦੂ ਦਾ ਮੁੰਡਾ ਕਰਮ ਚੰਦ, ਇਹ ਫੌਜ ਚਾੜ੍ਹ ਕੇ ਲਿਆਏ। ਇਹਨਾਂ ਨੇ ਜਦੋਂ ਜੰਗ ਦੋ ਦਿਨ ਕਾਫੀ ਜੰਗ ਹੋਇਆ, ਬਾਦਸ਼ਾਹ ਦਾ ਬਹੁਤ ਨੁਕਸਾਨ ਹੋਇਆ। ਫਿਰ ਅਗਲੇ ਦਿਨ ਇਹ ਸੂਬੇ ਅਬਦੁਲ ਖਾਨ ਦੇ ਦੋ ਮੁੰਡੇ ਵੀ ਅਬੀ ਕਰੀਮ ਬਖਸ਼ ਤੇ ਨਬੀ ਬਖਸ਼, ਉਹ ਵੀ ਮਾਰੇ ਗਏ। ਫਿਰ ਸੂਬੇ ਨੇ ਸੋਚਿਆ ਵੀ ਮੈਂ ਘਰ ਜਾਣ ਜੋਗਾ ਵੀ ਨਹੀਂ ਗਾ, ਮਗਰ ਜਾਣ ਜੋਗਾ ਵੀ ਨਹੀਂ ਗਾ, ਸਰਕਾਰ ਦਾ ਨੁਕਸਾਨ ਹੋ ਗਿਆ, ਪੁੱਛ ਕੇ ਮੈਂ ਆਇਆ ਨਹੀਂ ਗਾ। ਸੋ ਚਾਹੇ ਮੈਦਾਨ ਲਈਏ ਤੇ ਚਾਹੇ ਗੁਰੂ ਨੂੰ ਗ੍ਰਿਫਤਾਰ ਕਰੀਏ ਤੇ ਚਾਹੇ ਸ਼ਹੀਦ ਕਰੀਏ। ਇਹ ਮਨ ਦੀ ਠਾਣ ਕੇ ਗੁਰੂ ਸਾਹਿਬ ਜੀ ਨੂੰ ਫਿਰ ਉਹਨੇ ਹੁਕਮ ਘੱਲਿਆ ਵੀ ਜੇ ਇਹ ਲੋਕਾਂ ਦੇ ਪੁੱਤ ਨਾ ਮਰਵਾਈਏ, ਤੂੰ ਜਰਨੈਲ ਵਾਂ, ਮੈਂ ਜਰਨੈਲ ਵਾਂ, ਆਪਾਂ ਦੋਵੇਂ ਜਰਨੈਲ ਲੜੀਏ। ਗੁਰੂ ਸਾਹਿਬ ਨੇ ਆਖਿਆ ਬਹੁਤ ਚੰਗੀ ਗੱਲ ਆ। ਗੁਰੂ ਸਾਹਿਬ ਜੀ ਨੇ ਰਾਜਨੀਤੀ ਅਪਣਾਉਂਦੇ ਹੋਏ, ਕਈ ਮੇਰੇ ਵੀਰ ਕਹਿਣ ਪੈਣਗੇ ਵੀ ਸਿੱਖੀ ਦੇ ਵਿੱਚ ਰਾਜਨੀਤੀ ਨਹੀਂ ਗੀ, ਸਿੱਖੀ ਰਾਜਨੀਤੀ ਤੋਂ ਬਿਨਾਂ ਚੱਲਦੀ ਨਹੀਂ ਗੀ। ਗੁਰਬਾਣੀ ਕਹਿੰਦੀ ਆ ਵਕਤ ਵਿਚਾਰੇ ਸੋ ਬੰਦਾ ਹੋਏ।
ਗੁਰਬਾਣੀ ਸਿਖਾਲਦੀ ਆ ਰਾਜਨੀਤੀ, ਪਰ ਝੂਠ ਦੀ ਰਾਜਨੀਤੀ ਨਹੀਂ, ਸੱਚ ਦੀ ਰਾਜਨੀਤੀ ਧਾਰਨ ਦਾ ਸਿੱਖ ਨੂੰ ਹੁਕਮ ਆ। ਗੁਰੂ ਸਾਹਿਬ ਨੇ ਸੋਚਿਆ ਵੀ ਇਹ ਮਾਰ ਦਿੱਤਾ, ਇਹ ਦੋ ਬਚੇ ਆ, ਚੰਦੂ ਦਾ ਮੁੰਡਾ ਵੀ, ਭਗਵਾਨ ਦਾਸ ਦਾ ਮੁੰਡਾ ਵੀ, ਰਤਨ ਚੰਦ ਕਰਮ ਚੰਦ ਦੋਵੇਂ ਬਚੇ, ਇਹ ਬਚ ਗਏ, ਇਹ ਫੇਰ ਕੱਲ੍ਹ ਨੂੰ ਫੌਜ ਲਿਆਉਣਗੇ, ਸੋ ਇਹਨਾਂ ਨੂੰ ਵੀ ਨਾਲ ਹੀ ਲਓ। ਫਿਰ ਸੂਬੇ ਅਬਦੁਲ ਖਾਨ ਨੂੰ ਛੇਵੇਂ ਪਾਤਸ਼ਾਹ ਨੇ ਹੁਕਮ ਕਰੇ ਕੀਤਾ ਵੀ ਜਿਹੜੇ ਤੈਨੂੰ ਲੈ ਕੇ ਆਏ ਆ ਉਹ ਵੀ ਨਾਲ ਲੈ ਕੇ ਆ। ਇਹ ਦਮਦਮੇ ਸਾਹਿਬ ਇਹਨਾਂ ਦਾ ਘਮਸਾਨ ਯੁੱਧ ਹੋਇਆ, ਮੁਸਲਮਾਨੀ ਵੀ ਸੂਰਮੇ ਖਲੋ ਰਹੇ, ਸਿੱਖ ਵੀ ਖਲੋ ਰਹੇ। ਇਹਨਾਂ ਚਵਾਂ ਦਾ ਇੱਕ ਪਾਸੇ ਛੇਵੇਂ ਪਾਤਸ਼ਾਹ ਜੀ ਆ, ਇੱਕ ਬੰਨੇ ਤਿੰਨ ਇਹ ਆ। ਤੇ ਫਿਰ ਜਦੋਂ ਆਏ ਆ ਗੁਰੂ ਨਾਨਕ ਸਾਹਿਬ, ਛੇਵੇਂ ਪਾਤਸ਼ਾਹ ਨੇ ਕਿਹਾ ਗੁਰੂ ਨਾਨਕ ਸਾਹਿਬ ਦਾ ਘਰ ਵਾ ਤੇ ਲੜਦਾ ਨੀ ਗਾ ਕਿਸੇ ਨਾਲ, ਸੋ ਅਸੀਂ ਤੁਹਾਡੇ ਤੇ ਵਾਰ ਨਹੀਂ ਕਰ ਸਕਦੇ, ਤੁਸੀਂ ਵਾਰ ਕਰੋ। ਉਹਨਾਂ ਦੇ ਵਾਰ ਕੇ ਲਏ, ਫਿਰ ਇੱਕ ਨੂੰ ਢਾਲ ਨਾਲ ਬੇਹੋਸ਼ ਕੀਤਾ, ਇੱਕ ਨੂੰ ਕਿਰਪਾਨ ਦੇ ਨਾਲ ਝਟਕਿਆ, ਚੰਦੂ ਦੇ ਮੁੰਡੇ ਨੂੰ ਕਿਰਪਾਨ ਨਾਲ ਝਟਕਿਆ, ਇਹਨੂੰ ਢਾਲ ਦੇ ਨਾਲ ਝਟਕਿਆ, ਬੇਹੋਸ਼ ਕੀਤਾ। ਫਿਰ ਸੂਬੇ ਅਬਦੁਲ ਖਾਂ ਖਾਂ ਦੇ ਨਾਲ ਘੜੀਆਂ ਬੱਧੀ ਜੰਗ ਹੋਇਆ। ਫਿਰ ਸੂਬੇ ਅਬਦੁਲ ਖਾਂ ਨੂੰ ਮਾਰ ਕੇ ਫਿਰ ਜਦੋਂ ਇਹ ਉੱਠਣ ਲੱਗਾ ਭਗਵਾਨ ਦਾਸ ਦਾ ਮੁੰਡਾ, ਇਹਨੂੰ ਫਿਰ ਡੌਲਿਓਂ ਫੜ ਕੇ ਛੇਵੇਂ ਪਾਤਸ਼ਾਹ ਨੇ ਧੋਬੀ ਪਟਕਾ ਮਾਰਿਆ ਤੇ ਇਹਨੂੰ ਮਾਰ ਦਿੱਤਾ। ਫਿਰ ਗੁਰੂ ਸਾਹਿਬ ਜੀ ਨੇ, ਮੈਂ ਗੱਲ ਮੁਕਾਵਾਂ, ਗੱਲ ਮਸੀਤ ਤੱਕ ਉਹਦਾ ਲੰਮਾ ਕੰਮ ਹੋਣਾ ਵਾ, ਇਹ ਫੇਰ ਕਿਤੇ ਕਰ ਲਿਓ ਤੁਸੀਂ ਕਰਨਾ ਹੋਇਆ ਤੇ।
ਜੀ ਜੀ ਜੀ, ਹਾਂਜੀ, ਠੀਕ ਹੈ ਜੀ,
ਫਿਰ ਜਦੋਂ ਗੁਰੂ ਸਾਹਿਬ ਜੀ ਨੇ ਸਾਰਾ ਕੰਮ ਕਰ ਲਿਆ, ਫਿਰ ਸ਼ਹਿਰ ਦੀ ਤਿਆਰੀ ਕੀਤੀ। ਫਿਰ ਸ਼ਹਿਰ ਦੀ ਤਿਆਰੀ ਕਰਦਿਆਂ ਕਰਦਿਆਂ ਛੇਵੇਂ ਪਾਤਸ਼ਾਹ ਜੀ ਨੇ ਸੋਚਿਆ ਵੀ ਇਹਨੇ ਮੰਦਾ ਗੁਰੂ ਘਰ ਨੂੰ ਬਹੁਤ ਬੋਲਿਆ ਭਗਵਾਨ ਦਾਸ ਨੇ, ਸੋ ਉਹ ਤੇ ਮਾਰੇ ਗਏ ਤੇ ਇਹਦਾ ਕੋਈ ਹੋਰ ਜੀ ਪਰਿਵਾਰ ਦਾ ਕੋਈ ਆਣ ਕੇ ਇੱਥੇ ਦੁਬਾਰਾ ਨਾ ਵਾਸਾ ਕਰ ਸਕੇ। ਇਹ ਵਿਚਾਰ ਕਰਕੇ ਛੇਵੇਂ ਪਾਤਸ਼ਾਹ ਨੇ ਉਹਦਾ ਘਰ ਢਵਾਇਆ ਤੇ ਉਹਦੇ ਘਰ ਨੂੰ ਢਵਾ ਕੇ ਫਿਰ ਛੇਵੇਂ ਪਾਤਸ਼ਾਹ ਜੀ ਨੇ ਮਸੀਤ ਨੂੰ ਬਣਾਇਆ ਤੇ ਇਹ ਗੱਲ ਦੀ ਸੰਪੂਰਨਤਾ ਕੀਤੀ।
ਠੀਕ ਹੈ।
ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਕੌਣ ਭਲੇ ਕੌਣ ਮੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਬਾਈ।
ਇਹ ਫੇਰ ਵੇਖਾਂਗੇ।
ਅੱਛਾ, ਇਹ ਚਾਰ ਸੌ ਸਾਲ ਪੁਰਾਣੀ ਫਿਰ ਮਸਜਿਦ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ। ਇਹ ਗੁਰੂ ਗ੍ਰੰਥ ਸਾਹਿਬ ਕਦ ਦੇ ਇੱਥੇ ਸ਼ੋਭਿਤ ਨੇ?
ਇਹ ਸੱਤਰ ਤੋਂ ਉੱਨੀ ਸੌ ਸੱਤਰ ਜਦੋਂ ਜਦੋਂ ਬਰਬਾਦ ਹੋ ਰਹੀ ਸੀ ਤੇ ਫੇਰ ਗੁਰੂ ਕੀ ਸੀ ਪੰਥ ਰਤਨ ਸਿੰਘ ਸਾਹਿਬ ਬਾਬਾ ਬਿਸ਼ਨ ਸਿੰਘ ਤਰਨਾ ਦਲ ਨੂੰ ਜਦੋਂ ਪਤਾ ਲੱਗਾ ਵੀ ਸਾਡਾ ਇੱਕ ਇਤਿਹਾਸਕ ਤੱਥ ਵਾ ਤੇ ਬਹੁਤ ਜ਼ਰੂਰੀ ਸਾਂਭਣਾ ਵਾ, ਇਸ ਗੱਲ ਨੂੰ ਮੁੱਖ ਰੱਖ ਕੇ ਫਿਰ ਛੇਵੇਂ ਪਾਤਸ਼ਾਹ ਜੀ ਦੇ ਅਸਥਾਨ ਤੇ ਆ ਕੇ ਮਸੀਤ ਦੇ ਆਣ ਕੇ ਉਹਨਾਂ ਨੇ ਫਿਰ ਸੇਵਾ ਸੰਭਾਲ ਕੀਤੀ ਤੇ ਉਦੋਂ ਤੋਂ ਇਹਨਾਂ ਦੀ ਇਹਦੀ ਸੇਵਾ ਸੰਭਾਲ ਪੰਥ ਰਤਨ ਅੱਜ ਬਾਬਾ ਜੋਗਾ ਸਿੰਘ ਜੀ ਤਰਨਾ ਦਲ ਦੇ ਜਥੇਦਾਰ ਨੇ, ਉਹਨਾਂ ਦੀ ਰਹਿਨੁਮਾਈ ਹੇਠ ਇਹ ਸਭ ਕੁ ਕਾਰਜ ਚੱਲ ਰਿਹਾ ਵਾ
ਉੱਨੀ ਸੌ ਸੱਤਰ ਤੋਂ। ਅੱਛਾ, ਜਦੋਂ ਜੀ ਜੀ ਹਾਂਜੀ ਹਾਂਜੀ ਹਾਂਜੀ, ਇਹ ਮਸਜਿਦ ਬਣ ਹੱਥੀਂ ਬਣਵਾਈ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਜਦੋਂ ਪਾਕਿਸਤਾਨ ਨਹੀਂ ਸੀ ਬਣਿਆ ਉਦੋਂ ਮੁਸਲਮਾਨ ਇੱਥੇ ਹੈ ਸਨ, ਉਦੋਂ ਤੇ ਫਿਰ ਮੁਸਲਮਾਨ ਇੱਥੇ ਨਮਾਜ਼ ਪੜ੍ਹਦੇ ਹੋਣੇ ਆ ਕੇ।
ਜੀ। ਬਿਲਕੁਲ ਬੜੀ ਤਕੜਾਈ ਨਾਲ ਪੜ੍ਹਦੇ ਹੁੰਦੇ ਸੀ, ਇੱਥੇ ਗਾਈਆਂ ਵੀ ਝਟਕ ਹਲਾਲ ਕਰਦੇ ਹੁੰਦੇ ਸੀ ਕਿਉਂਕਿ ਉਹਨਾਂ ਦਾ ਮਜ਼ਹਬ ਸੀ।
ਵਾਹ ਜੀ। ਅੱਛਾ ਜੀ। ਜੀ ਜੀ
ਫਿਰ ਇਹ ਸੁਣ ਲਓ, ਅਸੀਂ ਬੱਕਰੇ ਬਣਾਉਂਦੇ ਹਾਂ,
ਹਾਂਜੀ
ਹੁਣ ਵੀ ਅਸੀਂ ਆ ਦਸਵੇਂ ਪਾਤਸ਼ਾਹ ਦੇ ਗੁਰਪੁਰਬ ਤੇ ਬਣਾਉਣਾ ਵਾ।
ਹੂੰ।
ਮਸੀਤ ਦੇ ਸਾਹਮਣੇ ਕਦੀ ਬੱਕਰੇ ਨੂੰ ਬੱਕਰਾ ਨਹੀਂ ਝਟਕਿਆ ਗਿਆ।
ਹੂੰ। ਠੀਕ ਹੈ, ਝਟਕਾ ਨਹੀਂ ਕੀਤਾ।
ਝਟਕਾ ਕਰਦੇ ਆ, ਨਹੀਂ ਹੋਣ ਦਿੰਦਾ ਛੇਵੇਂ ਪਾਤਸ਼ਾਹ।
ਕਰਦੇ ਆ ਪਰ ਸਾਹਮਣੇ ਨਹੀਂ ਕਰਨਾ। ਵਾਹ ਜੀ, ਯਾਨੀ ਕਿ ਛੇਵੇਂ ਪਾਤਸ਼ਾਹ ਦਾ ਪਹਿਰਾ ਹੈ ਇੱਥੇ ਇਸ ਮਸਜਿਦ ਤੇ।
ਹਾਂ, ਇੱਥੇ ਕਦੀ ਝਟਕਾ ਨਹੀਂ, ਜੇ ਉਹ ਏਰੀਏ 'ਚ ਕਰਦੇ ਆ ਆਪਾਂ ਤੇ ਉੱਥੇ ਝਟਕਾ ਹੋ ਜਾਂਦਾ ਵਾ।
ਹੂੰ। ਜੀ ਜੀ।
ਇਹਦੇ ਸਾਹਮਣੇ ਇਹ ਏਰੀਏ 'ਚ ਆਪਾਂ ਕਰਦੇ ਆ ਤੇ ਕਦੀ ਝਟਕਾ ਨਹੀਂ ਹੋਇਆ।
ਹੂੰ।
ਇਹ ਕਰਕੇ ਪ੍ਰਤੱਖ ਪਹਿਰਾ ਵਾ ਛੇਵੇਂ ਪਾਤਸ਼ਾਹ ਦਾ, ਪਾਰ ਬ੍ਰਹਮ ਪਰਮੇਸ਼ਰ ਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਬਾਬਾ ਜੀ।
ਹਾਂਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਹਾਰਾਜ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਤੇ ਕਿਤੇ ਟਾਈਮ ਫੇਰ ਕੱਢਣਾ ਉਹ ਤੇ ਕੱਢ ਕੇ ਨਾ, ਇਹ ਹੁਣ ਟਾਈਮ ਅਜੇ ਇੰਨਾ ਕੁ ਮੇਰੇ ਕੋਲ, ਮੈਂ ਵੀ ਦਿਹਾੜੀ ਵਾਲਾ ਬੰਦਾ ਦਿਹਾੜੀ ਤੇ ਚੱਲਿਆ ਨਾ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਸ਼ੁਕਰੀਆ।
ਵਾਹਿਗੁਰੂ। ਆਹ ਹੁਣ ਦਾ ਇਹ ਪੁਰਾਤਨ
ਅੱਛਾ, ਇਹ ਪੁਰਾਤਨ ਹੈ ਤੇ ਇਹ ਕਿਹੜਾ ਕਿਹੜਾ ਬਾਅਦ ਚ ਬਣਿਆ ਇਹ ਸਾਹਮਣੇ?
ਆਹ ਖੂਹ ਵਗੈਰਾ ਆਹ ਜਿਹੜਾ ਹੁਣ ਦਾ ਇਹ ਤੇ ਥੋੜੇ ਸਮੇਂ ਦਾ ਬਣਿਆ।
ਠੀਕ ਹੈ ਜੀ, ਇਹ ਪੁਰਾਤਨ ਹੈ ਜੀ।
ਹਾਂਜੀ, ਹਾਂ ਬੇਟੇ, ਸਤਿ ਸ਼੍ਰੀ ਅਕਾਲ ਪੁੱਤਰ। ਮੈਂ ਇੱਧਰ ਨੂੰ ਆਉਣ ਲੱਗਾ, ਕੋਈ ਡਿਊਟੀ ਪੈਣਾ ਪੰਜ ਵਜੇ। ਹਾਂ ਹਾਂ ਹਾਂ, ਸਵੇਰੇ ਆਉਂਗਾ ਤਾਂ ਕਿਸੇ ਜਦੋਂ ਟਾਈਮ ਲੱਗਾ ਟਾਈਮ ਸਵੇਰੇ ਕੰਮ ਥੋੜਾ ਵਾ ਤੇ ਸਵੇਰੇ ਆਉਂਗਾ ਬੇਟੇ। ਉਹ ਰਹਿਣਾ ਕੋਈ ਨਹੀਂ ਆ ਵੈਸੇ, ਮੈਂ ਸਵੇਰੇ ਆਉਂਗਾ। ਠੀਕ ਹੈ। ਮੈਂ ਅਸਲ ਤੇ ਸਮਝਿਆ ਕਿ ਗੈਸਟ ਆਇਆ ਕੋਈ ਉਧਰ,
ਤੇ ਇਸ ਇਤਿਹਾਸਕ ਮਸਜਿਦ ਦੇ ਸਾਹਮਣੇ ਪੁਰਾਤਨ ਖੂਹ, ਇਹ ਦੇਖੋ ਜੀ ਪੁਰਾਤਨ ਖੂਹ, ਤੇ ਉਹੋ ਹੀ ਪੁਰਾਣਾ ਇੱਥੇ ਕਿਰੜਾ ਲੱਗਾ ਨਜ਼ਰ ਆ ਰਿਹਾ ਹੈ।
ਤੇ ਅੱਜ ਤੱਕ ਵੇਖ ਲਿਓ ਜਿੰਦਾ ਨਹੀਂ ਉਹ ਇੱਥੇ ਕਦੀ ਆਪਾਂ ਮਾਰਿਆ, ਦਰਬਾਰ ਨੂੰ ਜਿੰਦਾ ਨਹੀਂ ਕਦੀ ਮਾਰਿਆ,
ਅੱਛਾ ਜੀ, ਅੱਛਾ, ਇੱਥੇ ਰਸਤ ਰਾਤ ਨੂੰ ਜਿੰਦਾ ਨਹੀਂ ਮਾਰੀਦਾ ਇਸ ਮਸਜਿਦ ਦੇ।
ਕਿਉਂਕਿ ਇੱਕ ਬੰਨੇ ਤੇ ਇਹਨੂੰ ਦੀਨ ਦੁਨੀਆ ਦਾ ਮਾਲਕ ਅਸੀਂ ਨਹੀਂ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ,
ਜੀ ਹਾਂਜੀ।
ਇੱਕ ਬੰਨੇ ਇਹਨੂੰ ਜਿੰਦਾ ਮਾਰ ਕੇ, ਦੋ ਜਿੰਦੇ ਮਾਰ ਕੇ
ਹੂੰ।
ਤੇ ਫੇਰ ਸੌਂਦੇ ਆ। ਇਹ ਇਹਨੂੰ ਤੇ ਆਪਣੇ ਆਪ ਦਾ ਮਾਲਕ ਨਹੀਂ ਅਸੀਂ ਰਹਿਣ ਦਿੰਦੇ।
ਬਿਲਕੁਲ ਬਿਲਕੁਲ।
ਵਿਸ਼ਵਾਸ ਨਹੀਂਗਾ ਗੁਰੂ ਤੇ। ਇੱਕ ਬੰਨੇ ਪ੍ਰਤੱਖ ਗੁਰਾਂ ਦੀ ਦੇਹ ਕਹਿੰਦੇ ਆ ਤੇ ਉਹ ਉਹਨਾਂ ਦੇ ਕਿੱਡੇ ਕਿੱਡੇ ਬੜੇ ਬੜੇ ਜੰਗ ਕਰ ਲਏ, ਜਿਨ੍ਹਾਂ ਦੀ ਦੇਹ ਦੀ ਆਪਾਂ ਗੱਲ ਕਰਦੇ ਆ, ਕਿੰਨਾ ਇਹਨਾਂ ਨੇ ਭਰਮਣ ਕੀਤਾ ਗੁਰੂ ਨਾਨਕ ਸਾਹਿਬ ਜੀ ਨੇ।
ਹੂੰ। ਹਾਂਜੀ,
ਤੇ ਇੱਕ ਬੰਨੇ ਨੂੰ ਹੀ ਜਿੰਦੇ ਮਾਰ ਕੇ ਤੇ ਆਨੇ ਆ ਵੀ ਪ੍ਰਤੱਖ ਗੁਰਾਂ ਦੀ ਦੇਹ ਆ। ਇਸ ਕਰਕੇ ਵਿਸ਼ਵਾਸ ਵਾ। ਅੱਜ ਤੱਕ ਬਿੱਲੀ ਕੰਨ ਕੁੱਤਾ ਨਹੀਂ।
ਠੀਕ ਹੈ, ਤਾਲਾ ਨਹੀਂ ਲਾਇਆ ਅੱਜ ਤੱਕ।
ਮੈਂ ਰਾਤ ਵੀ ਜਾਂਦਾ ਬਾਹਰ, ਹੁਣ ਪਾਠ ਤੇ ਚੱਲਿਆ ਵਾਂ, ਸਾਰੀ ਰਾਤ ਸਾਰੀ ਰਾਤ ਬਾਹਰ ਰਹਿਣਾ।
ਖੁੱਲੇ ਛੱਡ ਕੇ ਚਲੇ ਜਾਣਾ। ਹਾਂਜੀ। ਅੱਛਾ ਜੀ,
ਇਹ ਵਿਆਹ ਵਿੱਚ ਨਹੀਂ ਕਰਨੀ ਬਣਨੀ ਕੋਈ ਕੋਈ ਗੱਲ, ਪਤਾ ਕੀ ਉਹ ਗੱਲ ਵੱਖਰੀ ਹੈ ਕੋਈ, ਪਰ ਕਿਉਂ
ਠੀਕ ਹੈ। ਹਾਂਜੀ,
ਇਹ ਕਿੱਥੇ ਹੁੰਦੇ ਕੰਮ ਇਹ? ਜਿੱਥੇ ਦੁਬਿਧਾ ਵਾ, ਦੁਬਿਧਾ।
ਠੀਕ ਹੈ ਜੀ।
ਆ ਸਿੱਖੀ ਅੱਜ ਫੇਲ ਵਾ। ਕਿਉਂ ਫੇਲ ਵਾ? ਦੁਬਿਧਾ ਚ ਪੈ ਗਈ ਆ, ਵਰਣ ਵੰਡੀ ਚ ਪੈ ਗਈ ਆ, ਮਜਬ ਚ ਪੈ ਗਈ ਆ, ਧਰਮ ਤਿਆਗ ਦਿੱਤਾ ਵਾ। ਇਹ ਕਰਕੇ ਸਾਡੀ ਦੁਰਦਸ਼ਾ ਬਹੁਤ ਵਿਗੜ ਚੁੱਕੀ ਆ। ਤੇ ਅਸੀਂ, ਮੇਰਾ ਨਾਮ ਬਲਵੰਤ ਸਿੰਘ,
ਅੱਛਾ ਬਾਬਾ ਜੀ, ਤੁਹਾਡਾ ਸ਼ੁਭ ਨਾਮ ਕੀ ਹੈ? ਠੀਕ ਹੈ ਜੀ। ਇੱਥੇ ਦੇ ਕਿਹੜੇ ਪਿੰਡ ਦੇ ਹੋ?
ਚੌਂਕੀਦਾਰ, ਚੌਂਕੀਦਾਰ।
ਆਹਾ ਹਾ ਹਾ, ਸੇਵਾਦਾਰ ਇੱਥੇ ਦੇ ਹੈ ਜੀ, ਚੌਕੀਦਾਰ।
ਸੇਵਾ ਤੇ ਮੇਰੀ ਇਹ ਕਰਨ ਡਿਆ, ਗੋਲ ਕੇ ਮੈਂ ਇਹਦੀ ਖੋਲਦਾ
ਵਾਹ ਜੀ ਵਾਹ। ਅੱਛਾ ਅੱਛਾ, ਠੀਕ ਹੈ ਜੀ, ਚੰਗਾ ਜੀ।
ਹੈਂ। ਮੇਰੇ ਕੋਲ ਲੋਕਾਂ ਵਾਲੇ ਗਿਆਨ ਹੈ ਨਹੀਂ ਵੀਰ ਜੀ।
ਤੇ ਇਹ ਮਸਜਿਦ ਦੇ ਮੱਥੇ ਤੇ ਕੁਝ ਲਿਖਿਆ ਨਜ਼ਰ ਆ ਰਿਹਾ, ਉਹੀ ਪੁਰਾਣਾ ਲਿਖਿਆ ਹੋਇਆ। ਕੀ ਲਿਖਿਆ ਹੋਏਗਾ? ਤੁਸੀਂ ਦਰਸ਼ਨ ਕਰ ਰਹੇ ਹੋ ਇਤਿਹਾਸਕ ਪੁਰਾਤਨ ਮਸਜਿਦ ਅਤੇ ਇੱਟਾਂ ਦੇਖੋ, ਉਹੀ ਨਾਨਕਸ਼ਾਹੀ ਇੱਟਾਂ, ਛੋਟੀਆਂ ਇੱਟਾਂ ਲੱਗੀਆਂ ਹੋਈਆਂ ਹਨ। ਵੰਡ ਤੋਂ ਬਾਅਦ ਲਗਭਗ ਦੋ ਹਜ਼ਾਰ ਤਿੰਨ ਦੋ ਹਜ਼ਾਰ ਚਾਰ ਦੇ ਲਾਗੇ ਇਸ ਮਸਜਿਦ ਦੀ ਮੁੜ ਰੈਨੋਵੇਸ਼ਨ ਕਰਾਈ ਗਈ ਔਰ ਇੱਥੇ ਮੁਸਲਮਾਨ ਭਾਈਚਾਰੇ ਕੋਲੋਂ ਨਮਾਜ਼ ਵੀ ਅਦਾ ਕਰਵਾਈ ਗਈ। ਤੇ ਬਾਅਦ ਵਿੱਚ ਇੱਕ ਮੁਆਹਿਦਾ ਹੋਇਆ ਵਕਫ ਬੋਰਡ ਔਰ ਨਿਹੰਗ ਜਥੇਬੰਦੀਆਂ ਵਿੱਚ, ਤੇ ਇਹ ਮਸਜਿਦ ਨਿਹੰਗ ਜਥੇਬੰਦੀਆਂ ਦੀ ਦੇਖ ਰੇਖ ਉਹਨਾਂ ਦੀ ਸੁਰੱਖਿਆ ਵਿੱਚ ਦਿੱਤੀ ਗਈ ਵਕਫ ਬੋਰਡ ਵੱਲੋਂ, ਤੇ ਅੱਜ ਇਹ ਸਾਂਭੀ ਪਈ ਹੈ ਨਿਹੰਗ ਜਥੇਬੰਦੀ ਵੱਲੋਂ। ਤੇ ਸਾਹਮਣੇ ਪੁਰਾਤਨ ਕੰਧ, ਇਹ ਉਸੇ ਵੇਲੇ ਦੀ ਪੁਰਾਣੀ ਕੰਧ ਹੈ, ਛੋਟੀਆਂ ਇੱਟਾਂ ਦੀ ਬਣੀ ਹੋਈ। ਤੇ ਇਸ ਸ਼ਹਿਰ ਨੂੰ ਵਸਾਉਣ ਤੋਂ ਬਾਅਦ ਇਹਦੇ ਆਲੇ ਦੁਆਲੇ ਚਾਰ ਦੀਵਾਰੀ ਕਰਵਾਈ ਗਈ ਸੀ, ਸ਼ਾਇਦ ਇਹ ਉਸੇ ਦਾ ਹਿੱਸਾ ਹੋਏਗੀ। ਉੱਚਾ ਨਿਸ਼ਾਨ ਸਾਹਿਬ। ਤੇ ਇਹ ਹੈ ਸਾਹਮਣੇ ਜੀ ਬਿਆਸ ਦਰਿਆ।
ਇਹ ਬਿਆਸ ਦਰਿਆ ਹੈ ਤੇ ਬਿਆਸ ਦਰਿਆ ਦੇ ਬਿਲਕੁਲ ਕੰਢੇ ਇਹ ਨਗਰ ਹੈ ਸ਼੍ਰੀ ਹਰਗੋਬਿੰਦਪੁਰ ਸਾਹਿਬ। ਤੇ ਇਹ ਢਾਹਾ ਆ ਦੇਖੋ, ਇਹ ਢਾਹਾ ਤੇ ਨਿਸ਼ਾਨ ਸਾਹਿਬ ਤੇ ਇਹ ਢਾਹਾ ਜਿਹਾ ਬਿਲਕੁਲ ਦਰਿਆ ਦੇ ਕੰਢੇ ਹੈ, ਜਿਹਦੇ ਉੱਤੇ ਇਤਿਹਾਸਕ ਗੁਰੂ ਕੀ ਮਸੀਤ ਹੈ। ਦਰਿਆ ਬਿਆਸ ਬਹੁਤਾ ਦੂਰ ਨਹੀਂ ਹੈ, ਬਿਲਕੁਲ ਇੱਕ ਡੇਢ ਮੀਲ ਦੇ ਵਿੱਥ ਹੈ। ਦੱਸਦੇ ਹਨ ਬਰਸਾਤ ਦੇ ਦਿਨਾਂ 'ਚ ਬਿਲਕੁਲ ਇਹਦੇ ਢਾਹੇ ਦੇ ਕੋਲੋਂ ਦੀ ਇਹ ਦਰਿਆ ਵਗਦਾ ਹੈ, ਇੱਥੇ ਤੱਕ ਪਾਣੀ ਚੜ੍ਹ ਜਾਂਦਾ ਹੈ। ਤੇ ਬਿਲਕੁਲ ਨੀਲੇ ਰੰਗ ਦਾ ਉੱਚਾ ਨਿਸ਼ਾਨ ਸਾਹਿਬ।